ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ। ਕਈ ਥਾਵਾਂ ਤੇ ਬੰਨ੍ਹ ਟੁੱਟੇ ਨੇ, ਕਈ ਥਾਵਾਂ ਤੇ ਲੋਕ ਘਰੋਂ ਬੇਘਰ ਹੋਏ ਨੇ, ਮਕਾਨ ਢਹਿ ਢੇਰੀ ਹੋ ਗਏ ਨੇ, ਜਾਨੀ ਮਾਲੀ ਦੋਨੋਂ ਤਰ੍ਹਾਂ ਦਾ ਨੁਕਸਾਨ ਹੋਇਆ ਹੈ। ਮਾਲ ਧਨ ਵੀ ਬੇਹੱਦ ਪ੍ਰਭਾਵਿਤ ਹੈ। ਪਟਿਆਲਾ ਦਾ ਖੇਤਰ ਵੀ ਪ੍ਰਭਾਵ ਹੇਠ ਹੈ। ਹੁਣ ਪਟਿਆਲਾ ਦੀ ਵੱਡੀ ਨਦੀ ਵਿੱਚ ਪ੍ਰਸ਼ਾਸਨ ਦੇ ਵੱਲੋਂ ਸਫਾਈ ਦੇ ਕੰਮ ਵਿੱਚ ਤੇਜ਼ੀ ਲਿਆਂਦੀ ਗਈ ਹੈ। ਵੱਡੀ ਨਦੀ ਦੇ ਪਾਣੀ ਦਾ ਬਹਾਵ ਤੇਜ਼ ਹੋਇਆ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਭਾਵੇਂ ਪ੍ਰਸ਼ਾਸਨ ਨੇ ਦੋ ਦਿਨ ਤੋਂ ਵੱਡੀ ਨਦੀ ਦੀ ਸਫਾਈ ਦੇ ਕੰਮ ਵਿੱਚ ਤੇਜ਼ੀ ਲਿਆਂਦੀ ਹੈ, ਪਰ ਕਿਤੇ ਨਾ ਕਿਤੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਇਹ ਕੰਮ ਦੋ ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਅਤੇ ਸਰਕਾਰ ਨੇ ਦੋ ਹਜ਼ਾਰ ਤੇਈ ਵਿੱਚ ਹੋਏ ਲੋਕਾਂ ਦੇ ਨੁਕਸਾਨ ਤੋਂ ਅਜੇ ਤੱਕ ਕੋਈ ਸਬਕ ਨਹੀਂ ਲਿਆ। ਇਸ ਸੰਬੰਧ ਵਿੱਚ ਸਥਾਨਕ ਲੋਕ ਹੋਰ ਕੀ ਕੁਝ ਕਹਿ ਰਹੇ ਨੇ, ਉਹ ਵੀ ਇੱਕ ਵਾਰ।
ਅਰੋੜਾ ਜੀ।
ਜਤਿਨ ਜੀ, ਕਿਵੇਂ ਦੇਖਦੇ ਹੋ ਵੱਡੀ ਨਦੀ ਤੇ ਪਹੁੰਚੇ ਹੋਏ ਸਾਰੇ?
ਭਾਜੀ ਦੇਖੋ ਜੀ, ਜਿਹੜਾ ਪ੍ਰਸ਼ਾਸਨ ਕੰਮ ਕੀਤਾ, ਉਹ ਜਿਹੜੇ ਚਾਰ ਮਹੀਨੇ ਦੋ ਹਜ਼ਾਰ ਤੇਈ ਦੇ ਵਿੱਚ ਜਿਸ ਟਾਈਮ ਬਾੜ ਆਈ ਸੀਗੀ, ਇੱਕ ਪਾਸੇ ਬੰਨ ਇਹਨਾਂ ਨੇ ਬਣਾਇਆ ਹੋਇਆ, ਪਰ ਦੋ ਸਾਲ ਹੋ ਗਏ, ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੂੰ ਬੰਨ ਕਿਉਂ ਨਹੀਂ ਬਣਾਉਣਾ ਚਾਹੀਦਾ? ਉਹਦਾ ਕਾਰਨ ਕੀ ਹੈ? ਅਸੀਂ ਗੋਬਿੰਦ ਬਾਗ ਰਹਿੰਦੇ ਹਾਂ ਜੀ। ਦੋ ਹਜ਼ਾਰ ਤੇਈ ਚ ਸਾਡੇ ਘਰਾਂ ਦੇ ਵਿੱਚ ਅੱਠ ਅੱਠ ਫੁੱਟ ਪਾਣੀ ਸੀਗਾ, ਇੰਨਾ ਨੁਕਸਾਨ ਹੋਇਆ ਹੱਦ ਨਾਲੋਂ ਜ਼ਿਆਦਾ। ਅਰਬਨ ਸਟੇਟ ਇੰਨਾ ਨੁਕਸਾਨ ਹੋਇਆ, ਰਿਸ਼ੀ ਕਲੋਨੀ ਇੰਨਾ ਨੁਕਸਾਨ ਹੋਇਆ, ਲੋਕਾਂ ਦੇ ਘਰ ਦਸ ਦਸ ਫੁੱਟ ਪਾਣੀ ਸੀਗਾ, ਠੀਕ ਹੈ। ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਕੁਝ ਦਿਖਿਆ ਹੀ ਨਹੀਂਗਾ।
ਹੁਣ ਕੀ ਹਾਲਾਤ ਨੇ ਹੈਗੇ?
ਹੁਣ ਕਿਆ ਹਾਲਾਤ ਜੀ? ਹੁਣ ਤਾਂ ਜੀ ਹੁਣ ਤਾਂ ਬੂਟੀ ਇਹਨਾਂ ਨੇ ਜਿਸ ਤਰ੍ਹਾਂ ਦੇਖਿਆ ਹਾਲਾਤ ਖਰਾਬ ਹੋ ਰਹੇ ਨੇ, ਬੂਟੀ ਹੁਣ ਸਾਫ਼ ਕਰਨੀ ਸ਼ੁਰੂ ਕੀਤੀ ਹੈ ਤੇ ਹੁਣ ਕਰਤੀ ਤਾਂ ਚਲੋ ਜੀ, ਪ੍ਰਸ਼ਾਸਨ ਨੇ ਵੀ ਬਹੁਤ ਚੰਗਾ ਹੈ ਕੰਮ, ਚਲੋ ਕੰਮ ਥੋੜਾ ਚੰਗਾ ਤਾਂ ਕੀਤਾ, ਠੀਕ ਹੈ। ਬਾਕੀ ਹੁਣ ਦੇਖੋ ਜੀ ਅੱਗੇ ਪਾਣੀ ਦਾ ਕੀ ਹਾਲਾਤ ਬਣਦੇ ਨੇ, ਪਰ ਕਹਿਣ ਦਾ ਮਤਲਬ ਹੈ ਪਟਿਆਲਾ ਆਪਣਾ ਫਿਲਹਾਲ ਦੀ ਘੜੀ ਸੇਫ ਹੈ ਹਜੇ। ਇਹਦੇ ਜਿਹੜੀ ਝੂਠੀ ਅਫਵਾਹਾਂ ਉਹਦੇ ਵੱਲ ਧਿਆਨ ਨਾ ਦੇਵੋ। ਜੋ ਵੀ ਪ੍ਰਸ਼ਾਸਨ ਕੁਝ ਕਰੇਗਾ ਪਹਿਲਾਂ ਆਪਾਂ ਨੂੰ ਇਨਫੋਰਮੇਸ਼ਨ ਜ਼ਰੂਰ ਦੇਗਾ ਕਿ ਪਾਣੀ ਅੱਗੇ ਹੋਏਗਾ ਜਾਂ ਨਹੀਂ ਹੋਏਗਾ, ਪਰ ਆਪਣਾ ਧਿਆਨ ਸਾਰਾ ਆਪ ਖੁਦ ਆਪ ਰੱਖੋ।
ਵੀਰੇ, ਕੀ ਨਾਮ ਹੈ ਆਪਣਾ?
ਸ਼ਮੀ ਸ਼ਰਮਾ ਜੀ।
ਸ਼ਮੀ ਜੀ, ਕਿਉਂ ਵੱਡੀ ਨਦੀ ਤੇ ਕਿਉਂ ਇਕੱਠੇ ਹੋਏ ਆ ਲੋਕ ਇੱਥੇ?
ਲੋਕ ਜੀ ਇਸ ਟਾਈਮ ਜੀ ਪਾਣੀ ਦੀ ਜਿਹੜੀ ਸਮੱਸਿਆ ਹੈਗੀ ਜੀ ਪੂਰੇ ਪੰਜਾਬ ਵਿੱਚ ਆ ਰੱਖੀ ਹੈ ਜੀ, ਪਰ ਪਟਿਆਲਾ ਇਸ ਟਾਈਮ ਠੀਕ ਹੈਗਾ ਜੀ। ਸਰਕਾਰ ਨੇ ਜੋ ਕਿ ਦੋ ਦਿਨ ਤੋਂ ਜਿਹੜਾ ਕੰਮ ਚੱਲ ਰਿਹਾ ਹੈਗਾ ਹੁਣ ਕੀਤਾ ਹੈਗਾ, ਪਰ ਬਹੁਤ ਹੀ ਵਧੀਆ ਕਰਤਾ। ਪਰ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਕਿ ਇਹ ਕੰਮ ਤੁਸੀਂ ਮਹੀਨਾ ਦੋ ਮਹੀਨੇ ਪਹਿਲੇ ਕਰ ਦਿੰਦੇ, ਬਰਸਾਤਾਂ ਤੋਂ ਪਹਿਲੇ ਜੀ, ਵੀ ਪਟਿਆਲੇ ਦਾ ਮਤਲਬ ਚੰਗਾ ਹਾਲਾਤ।
ਕੀ ਕੰਮ ਕੀਤਾ ਪ੍ਰਸ਼ਾਸਨ ਨੇ ਦੋ ਦਿਨਾਂ ਦੇ?
ਜਿਹੜੀ ਜੀ ਵੱਡੀ ਨਦੀ ਹੈਗੀ ਜੀ, ਇਹਦੇ ਬਹੁਤ ਹੀ ਜ਼ਿਆਦਾ ਬੂਟੀ ਸੀਗੀ ਜੀ, ਤੇ ਬੂਟੀ ਇਹਨਾਂ ਨੇ ਹੁਣੀ ਸਾਫ਼ ਕੀਤੀ ਹੈ ਤਿੰਨ ਚਾਰ ਦਿਨਾਂ ਤੋਂ, ਤੇ ਮੈਂ ਕਹਿੰਦਾ ਤਾਂ ਵੀ ਬਹੁਤ ਹੀ ਸ਼ੁਕਰ ਹੈ ਇਹਨਾਂ ਦਾ ਕਿ ਬਹੁਤ ਜਲਦੀ ਸਾਫ਼ ਕਰਤੀ, ਬੜਾ ਫਾਸਟ ਕੰਮ ਹੋਇਆ ਜੀ।
ਹਾਂ। ਹੂੰ। ਹੂੰ।
ਸਰਕਾਰ ਦਾ ਹੀ ਇਹ ਵੀ ਕਹਿੰਦੇ ਕਿ ਬਹੁਤ ਹੀ ਚੰਗਾ ਕੰਮ ਕੀਤਾ, ਬਹੁਤ ਹੀ ਜਲਦੀ ਇਹਨਾਂ ਨੇ ਕੰਮ ਕਰਕੇ ਦਿਖਾਇਆ ਤੇ ਪਟਿਆਲੇ ਦਾ ਪਾਣੀ ਹੁਣ ਅੱਗੇ ਨੂੰ ਜਾ ਰਿਹਾ ਜੀ, ਜਿਹੜਾ ਜੀ ਵੱਡੀ ਵੱਡੀ ਨਦੀ ਦਾ ਪਾਣੀ ਅੱਗੇ ਨੂੰ ਜਾ ਰਿਹਾ ਜੀ। ਪਰ ਸਾਡੇ ਇਲਾਕੇ 'ਚ ਬਹੁਤ ਹੀ ਜ਼ਿਆਦਾ ਅਫਵਾਹਾਂ ਫੈਲ ਰਹੀਆਂ ਨੇ, ਪਰ ਮੈਂ ਕਹਿੰਦਾ ਅਫਵਾਹਾਂ ਤੋਂ ਬਚਣਾ ਚਾਹੀਦਾ ਜੀ। ਜਿੱਦਾਂ ਕਹਿ ਰਹੇ ਜੀ ਗੋਪਾਲ ਕਲੋਨੀ ਆ ਜਾਊਗਾ ਪਾਣੀ ਜੀ, ਰਾਈ ਮਾਜਰੇ ਆ ਜਾਊਗਾ, ਪਰ ਇਸ ਟਾਈਮ ਬਚਾਓ ਹੈਗਾ ਜੀ। ਅੱਜ ਦੀ ਸਥਿਤੀ, ਕੱਲ ਤੱਕ ਤਾਂ ਸਾਨੂੰ ਵੀ ਲੱਗਦਾ ਸੀਗਾ ਆ ਜਾਊਗਾ, ਪਰ ਅੱਜ ਜੀ ਜੀ ਸਫਾਈ ਦੇਖ ਰਹੇ ਆ ਜੀ, ਬਹੁਤ ਹੀ ਵਧੀਆ ਕੰਮ ਕਰ ਰਹੇ।
ਕੀ ਨਾਮ ਹੈ ਵੀਰੇ?
ਭਾਜੀ ਜਤਿਨ ਅਰੋੜਾ ਜੀ।